ਲਓ ਜੀ, ਆ ਪਈਆਂ ਪਰਚੀਆਂ, ਠੀਕ ਹੈ, ਡਨ ਹੈ ਜਮਾ। ਆਏਂ ਕਰ ਪੁੱਤ, ਆ ਚੱਕ ਦੇ ਬਈ ਸਾਰਾ ਕੁਝ ਇੱਥੇ।
ਇਹ ਸਾਈਡ ਤੇ ਲਾ।
ਬਥੇਰੇ ਬਾਈ, ਮੈਨੂੰ ਪਤਾ ਨਾ, ਤੁਸੀਂ ਤਾਂ ਮੇਰੇ ਯਾਰ ਬਹੁਤ ਬੈਠੇ ਆ, ਬੰਦੇ ਉਹ ਵੀ ਬਹੁਤ ਬੈਠੇ ਹੋਣਗੇ ਜਿਹੜੇ ਭਾਲਦੇ ਆ, ਜਿਹੜੇ ਕਹਿੰਦੇ ਆ ਵੀ ਹਾਂ ਸਾਨੂੰ ਕੋਈ ਨਾ ਕੋਈ ਮਿਲੇ, ਹਨਾ ਵੀ ਵੀ ਸਾਨੂੰ ਕੋਈ ਨਾ ਕੋਈ ਰਾਹ ਮਿਲੇ ਗੱਲ ਕਹਿਣ ਦਾ, ਬੰਦੇ ਉਹ ਵੀ ਬਹੁਤ ਬੈਠੇ ਆ। ਮੈਂ ਤਾਂ ਇੰਨੀ ਤਸੱਲੀ ਇੰਨਾ ਕਲੀਅਰ ਕਰ ਰਿਹਾ। ਇਹਦੇ ਵਿੱਚ ਬਾਈ ਕੋਈ ਮੇਰੇ ਪਰਿਵਾਰ ਦੀ ਪਰਚੀ ਨਹੀਂ, ਕੋਈ ਰਿਸ਼ਤੇਦਾਰ ਦੀ ਨਹੀਂ, ਤੇ ਇੱਥੋਂ ਤੱਕ ਕਿ ਇਸ ਵਾਰੀ ਤਾਂ ਮੇਰੀ ਗਲੀ ਮੇਰੇ ਨਾਲ ਨਾਰਾਜ਼ ਹੋਈ ਆ ਵੀ ਮੇਰੀ ਗਲੀ ਦੀ ਪਰਚੀ ਨਹੀਂ ਮੈਂ ਪਵਾਈ।
ਸਾਈਡ ਤੇ ਹੋ ਜਾ ਮਾੜਾ ਜਿਹਾ। ਐਨ ਸਾਈਡ ਤੇ ਲਾ ਬੰਦੇ।
ਕੋਈ ਆਏ ਨਾ ਕਹਦੇ ਵੀ ਰਾਜਵੀਰ ਦੀ ਗਲੀ ਦੀ ਪਰਚੀ ਆ। ਆਉਣ ਵਾਲੇ ਟਾਈਮ 'ਚ ਵੀ ਸਾਰਿਆਂ ਨੂੰ ਮੌਕਾ ਦੇਵਾਂਗੇ। ਆਹ ਖੜਾ ਚੋਬਰ ਉੱਤੇ, ਬਾਇਆ ਪੁੱਤ ਪਲਾਥੀ ਮਾਰ ਕੇ ਹੱਥ ਗਾਂਹ ਰੱਖੀ, ਝਾੜ ਦੇ ਸਾਰਾ ਕੁਝ, ਠੀਕ ਹੈ।
ਅੱਗੇ ਰੱਖ ਦੇ।
ਹੱਥ ਦੋਨੇ ਸਾਹਮਣੇ ਕਰਦੇ ਜਾਵਾਂ ਕਰਤੇ, ਰਲਾਲਾ ਦੋਨੇ ਪਰਚੀਆਂ ਸ਼ੌਂਕ ਨਾਲ, ਥੱਲੇ ਨਾ ਸਿੱਟੀ ਕੋਈ
ਦੋਨੇ ਐ ਕਰ ਲਾ ਐ।
ਸਾਰਿਆਂ ਰਲਾ ਤੇ ਆ।
ਬਾਤ, ਹੌਲੀ ਹੌਲੀ ਰਲਾ, ਕੋਈ ਚੱਕਰ ਨਹੀਂ।
ਹੌਲੀ ਹੌਲੀ ਰਲਾ ਲਾ, ਕੋਈ ਗੱਲ ਨਹੀਂ। ਸਾਰੀਆਂ ਲਾ।
ਰਲਾ ਲੀਆਂ, ਛੱਡ ਦੇ ਬਾਈ, ਹੱਥ ਦੋਵੇਂ ਹੱਥ ਰੇ, ਤਾੜੀ ਮਾਰਦੇ ਜਮਾ।
ਬਸ ਝਾੜ ਦੇ।
ਤੂੰ ਵੀ ਰਲਾ, ਰਲਾ ਦੇ, ਰਲਾ ਦੇ, ਤੂੰ ਵੀ ਰਲਾ ਦੇ। ਹਾਂ ਲਓ ਜੀ, ਹੁਣ ਐਨੀ ਡਾਊਟ ਕਿਸੇ ਨੂੰ ਹੋਵੇ ਕੋਈ ਦੱਸ ਸਕਦਾ, ਠੀਕ ਆ, ਦੱਸ ਸਕਦਾ ਕੋਈ ਵੀ ਬੰਦਾ ਬਾਈ। ਇੱਕ ਮਿੰਟ ਭਰਾਵਾਂ ਨੂੰ ਲੋਕਾਂ ਦੇ ਕਮੈਂਟ ਦੇਖ ਲਈਏ, ਕਈ ਵਾਰੀ ਕੋਈ ਨਾ ਕੋਈ ਸੱਪ ਨਿਕਲ ਜਾਂਦਾ। ਹੁਣ ਦੱਸ ਦੋ ਬਈ, ਪਰਚੀ ਚੁਕਾ ਦਾਂ, ਕਮੈਂਟਾਂ 'ਚ ਦੱਸ ਦੋ ਕਰਕੇ ਭਾਈ। ਹਾਂ ਬਈ, ਆ ਵੀਰ ਸਾਡੇ ਆਏ ਆ ਬਈ, ਸਹੀ ਆ ਜਮਾ, ਕੋਈ ਫਰਕ, ਕੋਈ ਕੋਈ ਸ਼ੱਕ ਸੁਬਾ ਕੋਈ ਵੀ?
ਹਾਂਜੀ ਬਾਈ, ਓਕੇ। ਕੋਈ ਫਰਕ ਨਹੀਂ ਬਾਈ, ਓਕੇ ਆ ਬਾਈ।
ਆਪਣੇ ਬਾਈ ਦੱਸੋ,
ਕੋਈ ਵੀ ਨਹੀਂ।
ਨਹੀਂ ਨਹੀਂ ਵੀਰੇ, ਕੋਈ ਫਰਕ ਨਹੀਂ।
ਆਪਣੇ ਵੀਰੇ ਦੱਸ ਭਾਈ, ਆਪਣੇ ਜੀ ਦੱਸੋ, ਜਮਾ ਸਹੀ ਆ।
ਸਹੀ ਹੈ।
ਤੂੰ ਫੋਨ ਜੇਬ ਚ ਪਾ। ਆਹ ਬੰਦਾ ਸਾਡਾ ਬਹੁਤ ਬਾਟੋਂ ਆਇਆ, ਆਪਣਾ ਫੈਨ ਆ ਮਿੱਤਰ ਯਾਰ, ਇਹਨੇ ਟ੍ਰੇਨਿੰਗ ਦੇ ਮਾਰੇ ਨੇ, ਟ੍ਰੇਨਿੰਗ ਵੀ ਤੁਹਾਡੀ ਲਾਵਾਂਗੇ। ਤੇ ਝਾੜ ਕੇ ਹੱਥ ਤੂੰ ਵੀ ਰਲਾ ਪਰਚੀਆਂ, ਚੱਲ
ਛੱਡ।
ਰਲਾ ਦੇ, ਕੋਈ ਨਹੀਂ। ਚੱਲ ਆ ਜਾ ਪਾਸੇ, ਤੂੰ ਵੀ ਝਾੜ ਦੇ ਕਾਕਾ ਹੱਥ ਦੁਬਾਰੇ ਹੁਣ। ਬਸ ਰਲਾ ਕੇ ਇੱਕ ਪਰਚੀ ਚੱਕ ਲਾ ਲੈ ਕੇ ਬਾਬੇ ਨਾਨਕ ਦਾ ਨਾਂ। ਪਰਚੀ ਦਿਖਾ ਦੇ, ਐ ਐ ਉਹ ਦਿਖਾ ਦੇ ਵੀ ਪਰਚੀ ਇੱਕ ਚੱਕੀ ਆ।
ਦੂਜੀਆਂ ਪਰਚੀਆਂ ਚ ਪਰਚੀ ਤਾਂ ਚੱਕ ਤਾਂ ਚੱਕ ਲੈ ਪਰਚੀ।
ਲੈ ਭਾਈ, ਇੱਥੋਂ ਹੀ ਕੈਮਰਾ ਫੜ ਲੈ, ਕਿਹੜਾ ਵੀਰ ਫੜਦਾ। ਆ ਲਓ ਜੀ, ਹੱਥ ਜਮਾ ਕਲੀਅਰ। ਆਪਾਂ ਨੂੰ ਤਾਂ ਸ਼ੌਂਕ ਨਹੀਂ ਹੈ ਜੇ ਕੁੱਤੇ ਕੰਮਾਂ ਦਾ, ਬੇਈਮਾਨੀ ਵਾਲਾ ਤਾਂ ਫੇਰ ਵੀ ਚੱਲ ਹੱਕ ਬਣਦਾ। ਠੀਕ ਆ ਜੀ, ਆਹ ਪਰਚੀ ਚੱਕੀ ਆ ਭਰਾ ਨੇ ਇੱਕ। ਚੱਲੀ ਜਾਂਦੇ ਭਾਈ ਕਮੈਂਟ, ਕੋਈ ਐਨੀ ਡਾਊਟ ਵਾਲਾ ਕਮੈਂਟ ਤਾਂ ਕੋਈ ਦੱਸ ਸਕਦਾ ਹੈਗਾ।
ਆਪਣਾ ਤੇਰਾ ਵਾਲਾ ਫੋਨ ਕਿੱਥੇ ਬਈ? ਇੱਕ ਤੇਰੇ ਕੋਲੇ ਸੀਗਾ, ਉਹਦੀ ਰੀਲ ਬਣਾਈ ਇੱਕ ਸਿੱਧਾ ਫੋਨ ਕਰਕੇ ਤੂੰ ਵੀ, ਕਿਉਂਕਿ ਆਪਣੇ ਕੋਲੇ ਫੋਨ ਜਿਹੜਾ ਵੱਡਾ ਉਹਤੇ ਲਾਈਵ ਚੱਲੀ ਜਾਂਦਾ। ਇਹ ਮੈਂ ਰੀਲਾਂ ਪਾਉਣੀਆਂ ਹੋਣਗੀਆਂ ਬਾਅਦ ਚ। ਹਾਂ, ਰੀਲਾਂ ਮੈਨੂੰ ਜਿੰਨੀਆਂ ਬਣਾ ਕੇ ਜਾਓਗੇ ਭੇਜੋ। ਆ ਲਓ ਜੀ, ਇੱਕ ਪਰਚੀ ਚੱਕਤੀ ਵੀਰੇ ਜਮਾ, ਠੀਕ ਆ। ਹੁਣ ਕਰਦੇ ਆ ਓਪਨ ਇਹਨੂੰ, ਵੇਖਦੇ ਆ ਕਿਹੜੇ ਵੀਰ ਦੀ ਕਿਸਮਤ ਜਾਗਦੀ ਆ। ਲਓ ਜੀ, ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇਹ ਆ ਬਈ ਗੁਰਨੂਰ, ਇੱਕ ਸੌ ਸਤਾਹਠ ਨੰਬਰ ਪਰਚੀ ਕੈਨੇਡਾ ਤੋਂ ਬਾਈ ਨੇ ਪਵਾਈ ਸੀਗੀ। ਗੁਰਨੂਰ ਸਿੰਘ, ਇੱਕ ਸੌ ਸਤਾਹਠ ਨੰਬਰ, ਲਾਸਟ ਵਾਲੀ ਪਰਚੀ ਆਈ ਹੈ, ਜਮਾ ਜਮਾ ਲਾਸਟ ਵਾਲੀ ਪਰਚੀ ਆਈ ਆ। ਆਹ ਨੰਬਰ ਆ ਜੀ ਪਲੱਸ ਬਾਰਾਂ ਜ਼ੀਰੋ ਅਠਤਾਲੀ ਇਕਾਹਠ ਅੱਸੀ ਅੱਸੀ। ਇਸ ਟਾਈਮ ਹੁਣ ਉੱਥੇ ਰਾਤ ਹੋਣੀ ਆ, ਨੰਬਰ ਲਾ ਕੇ ਆਪਾਂ ਦੇਖ ਲੈਂਦੇ ਆ ਫਿਰ ਵੀ ਬੰਦੇ ਦਾ। ਹੈਲੋ, ਹੈਲੋ ਭਾਈ ਸਾਹਿਬ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਹਾਂਜੀ, ਤੁਹਾਡਾ ਕੂਪਨ ਨਿਕਲ ਗਿਆ ਜੀ, ਇੱਕ ਸੌ ਸਤਾਹਠ ਨੰਬਰ, ਗੁਰਨੂਰ ਸਿੰਘ।
ਠੀਕ ਹੈ ਜੀ, thank you.
ਆ ਤੁਸੀਂ ਦੱਸਦੇ ਹੁੰਦੇ ਵੀ ਤੁਹਾਡਾ ਭਾਈ ਹੈਂਡੀਕੈਪਟ ਹੈ, ਮੈਂ ਕਿ ਦੱਸ ਕੇ ਹਟਾਂ, ਵਾਹਿਗੁਰੂ ਸੁਣ ਲੈਂਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਦੱਸਿਓ ਮਾੜੀ ਜਿਹੀ ਹੱਡ ਬੀਤੀ ਤੁਹਾਡੇ ਵੀਰ ਬਾਰੇ।
ਹਾਂਜੀ ਹਾਂਜੀ, ਵੀਰ ਬਾਰੇ ਉਹ ਹੈਂਡੀਕੈਪਟ ਹੈ ਜੀ।
ਹਾਂ, ਹੈਂਡੀਕੈਪਟ ਫੇਰ ਵੀ।
ਹਾਂਜੀ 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 ਤਾਂ
ਇੱਕ ਇਹ ਹੈਂਡੀਕੈਪਟ ਨੂੰ ਕੂਪਨ ਨਿਕਲੇ ਵੀਰੇ।
ਜੋਗਿੰਦਰ ਸਿੰਘ ਨਾਂ ਤੇ ਹੋਊਗਾ।
ਹਾਂਜੀ, ਇਹ ਗੁਰਨੂਰ ਸਿੰਘ ਦੇ ਨਾਂ ਤੇ ਪਾਇਆ ਸੀਗਾ।
ਠੀਕ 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 ਹੈ ਜੀ।
ਚਲੋ ਬਾਈ, ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
ਸ਼ੁਕਰ ਸ਼ੁਕਰ ਆ ਬਾਈ ਪਰਮਾਤਮਾ ਦਾ, ਕੋਈ ਗੱਲ ਨਹੀਂ।
ਹਾਂ ਹਾਂ।